ਦੋਸਤੋ, ਅਸੀਂ ਹਮੇਸ਼ਾ ਮੈਸੇਜ ਦਿੰਨੇ ਆ ਕਿ ਆਪਣੇ ਜਨਮ ਦਿਨ ਤੇ ਜਾਂ ਕਿਸੇ ਵੀ ਖੁਸ਼ੀ ਦੇ ਦਿਹਾੜੇ ਤੇ ਆਪਣੇ ਨਗਰ 'ਚ, ਆਪਣੇ ਘਰ ਪੰਛੀਆਂ ਲਈ ਰਹਿਣ ਬਸੇਰੇ ਜ਼ਰੂਰ ਲਗਾਓ। ਸੋ ਇਸ ਚੀਜ਼ ਦੀ ਸ਼ੁਰੂਆਤ ਸਾਡੀ ਭੈਣ ਹਰਪ੍ਰੀਤ ਕੌਰ ਚਿੜੀਆਂ ਵਾਲੀ, ਉਹਨਾਂ ਨੇ ਆਪਣੇ ਬੇਟੇ ਜਸਮੀਤ ਦੇ ਜਨਮ ਦਿਨ ਤੇ ਆਪਣੇ ਨਗਰ 'ਚ ਪੰਛੀਆਂ ਲਈ ਰਹਿਣ ਬਸੇਰੇ ਲਗਾਏ। ਸੋ ਉਹਨਾਂ ਨੇ ਹਰ ਕੁਦਰਤ ਪ੍ਰੇਮੀ ਨੂੰ ਇਨਵਾਈਟ ਕੀਤਾ ਔਰ ਸਾਰੇ ਚਾਵਾਂ ਦੇ ਨਾਲ ਭੈਣ ਦੇ ਘਰ ਗਏ ਤਾਂ ਜੋ ਅਸੀਂ ਇਸ ਚੀਜ਼ ਦੀ ਚੰਗੀ ਸ਼ੁਰੂਆਤ ਕਰ ਸਕੀਏ। ਸੋ ਅਸੀਂ ਰਲ ਮਿਲ ਕੇ ਸਾਰਿਆਂ ਨੇ ਪੰਛੀਆਂ ਦੇ ਰਹਿਣ ਬਸੇਰੇ ਲਗਾਏ। ਜਿੰਨੇ ਵੀ ਭੈਣ ਭਰਾ ਕੁਦਰਤ ਪ੍ਰੇਮੀ ਇੱਥੇ ਇਕੱਠੇ ਹੋਏ, ਉਹਨਾਂ ਸਾਰਿਆਂ ਦੀਆਂ ਤਾਰਾਂ ਸਾਡੇ ਵੱਡੇ ਬਾਈ ਸੰਦੀਪ ਸਿੰਘ ਧੌਲੇ ਨਾਲ ਜੁੜੀਆਂ ਹੋਈਆਂ। ਸੋ ਬਾਈ ਦਾ ਵੀ ਇੱਕ ਦਿਨ ਪਹਿਲਾਂ ਜਨਮ ਦਿਨ ਸੀ ਤੇ ਬਾਈ ਦਾ ਵੀ ਕੇਕ ਕੱਟਿਆ ਔਰ ਜਸਮੀਤ ਦਾ ਵੀ ਕੇਕ ਕੱਟਿਆ। ਸੋ ਸਾਰਿਆਂ ਦੇ ਚਿਹਰੇ ਤੇ ਜੋ ਖੁਸ਼ੀ ਸੀ, ਅਲੱਗ ਤਰ੍ਹਾਂ ਦੀ ਖੁਸ਼ੀ ਸੀ, ਕਿਉਂਕਿ ਆਪਾਂ ਵੈਸੇ ਵੀ ਰਿਸ਼ਤੇਦਾਰਾਂ ਦੇ ਵਿੱਚ ਵੀ ਆਪਣਾ ਜਨਮ ਦਿਨ ਮਨਾਉਂਦੇ ਹਾਂ, ਪਰ ਜਦ ਆਪਾਂ ਕੁਦਰਤ ਦੇ ਲਈ ਕੁਝ ਕਰਦੇ ਹਾਂ ਨਾ, ਉਸ ਚੀਜ਼ ਦੀ ਜੋ ਖੁਸ਼ੀ ਹੈ, ਉਹ ਜਾਂ ਤਾਂ ਕੁਦਰਤ ਪ੍ਰੇਮੀ ਜਾਣ ਸਕਦਾ ਤੇ ਜਾਂ ਉਹ ਪਰਮਾਤਮਾ ਨੂੰ ਪਤਾ ਹੁੰਦਾ ਵੀ ਇਹ ਕਿੰਨਾ ਵਧੀਆ ਕੰਮ ਹੈ। ਸੋ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ, ਜੋ ਜੋ ਵੀਡੀਓ ਦੇਖ ਰਹੇ ਹੈ, ਉਹਨਾਂ ਨੂੰ ਬੇਨਤੀ ਹੈ, ਭਾਵੇਂ ਘੱਟ ਰਹਿਣ ਬਸੇਰੇ ਲਗਾਓ, ਪਰ ਪੰਛੀਆਂ ਦੇ ਲਈ ਆਪਾਂ ਕੁਝ ਨਾ ਕੁਝ ਉਪਰਾਲਾ ਜ਼ਰੂਰ ਕਰੀਏ। ਇਹਦੇ ਨਾਲ ਆਪਣੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਤੇ ਜਦ ਆਪਾਂ ਲੰਘਦੇ ਟੱਪਦੇ ਉਹਨਾਂ ਰਹਿਣ ਬਸੇਰਿਆਂ ਦੇ ਵਿੱਚ ਪੰਛੀਆਂ ਨੂੰ ਦੇਖਾਂਗੇ ਤਾਂ ਆਪਾਂ ਨੂੰ ਅਲੱਗ ਤਰ੍ਹਾਂ ਦਾ ਸਕੂਨ ਮਿਲੂਗਾ। ਸੋ ਭੈਣ ਸਾਡੀ ਹਰਪ੍ਰੀਤ ਕੌਰ ਇੰਨੀ ਖੁਸ਼ ਸੀ ਵੀ ਉਹਦੀਆਂ ਅੱਖਾਂ 'ਚ ਪਾਣੀ ਵੀ ਆ ਰਿਹਾ ਸੀ ਤੇ ਮਤਲਬ ਕਿ ਉਹ ਆਪਾਂ ਫੀਲ ਕਰ ਸਕਦੇ ਹਾਂ, ਆਪਾਂ ਉਸ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ। ਸੋ ਸਾਰੇ ਨਗਰ ਦੇ ਜੋ ਬੜੇ ਪਤਵੰਤੇ ਸੱਜਣਾਂ ਨੇ ਵੀ ਸਾਡਾ ਬਹੁਤ ਸਾਥ ਦਿੱਤਾ, ਸਾਡੇ ਨਾਲ ਚੱਲੇ। ਸਾਡੇ ਬਾਈ ਜੱਗੇ ਨੇ ਦੁਪਹਿਰ ਦੇ ਖਾਣੇ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਥੋੜ੍ਹੇ ਸ਼ਬਦਾਂ 'ਚ ਆਪਾਂ ਇਹ ਕਹਿ ਸਕਦੇ ਹਾਂ ਬਈ ਪੂਰਾ ਵਿਆਹ ਵਰਗਾ ਮਾਹੌਲ ਸੀਗਾ। ਸੋ ਜ਼ਿੰਦਗੀ ਦੀਆਂ ਜੋ ਆਪਣੀਆਂ ਯਾਦਾਂ, ਉਹਨਾਂ ਦੇ ਵਿੱਚ ਇਹ ਦਿਨ ਹਮੇਸ਼ਾ ਯਾਦ ਰਹੂਗਾ। ਸੋ ਅਸੀਂ, ਸਾਡੀ ਟੀਮ ਨੇ ਇੱਥੋਂ ਬਹੁਤ ਕੁਝ ਸਿੱਖਿਆ, ਸਾਨੂੰ ਸਿੱਖਣ ਲਈ ਮਿਲਿਆ, ਜੋ ਸਾਡਾ ਅੱਗੇ ਕੁਦਰਤ ਦੇ ਲਈ ਜੋ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵਿੱਚ ਸਾਡਾ ਬਹੁਤ ਸਹਾਈ ਹੋਊਗਾ। ਸੋ ਸਾਡੇ ਬੇਟੇ ਜਸਮੀਤ ਨੂੰ ਬਹੁਤ ਬਹੁਤ ਮੁਬਾਰਕਾਂ।